ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਜੀ, ਸਾਰੇ ਠੀਕ ਠਾਕ ਹੋ? ਅੱਜ ਹੋ ਗਈ ਆ ਸਾਡੀ ਇੰਡੀਆ ਦੀ ਵਾਪਸੀ। ਸੋ ਅੱਜ ਚੱਲਦੇ ਪਏ ਪਿੰਡਾਂ ਨੂੰ, ਬੱਸਾਂ ਆ ਗਈਆਂ, ਲਾਈਨਵਾਰ ਜਾ ਰਹੀਆਂ। ਆਪਣੀ ਬੱਸ ਨੰਬਰ ਹੈਗੀ ਛਿਆਹਠ ਤੇ ਸੱਤ ਨੰਬਰ ਤੱਕ ਡਨ ਹੋਈ ਜਾਂਦੇ ਆ। ਤੇ ਆਹ ਹੈਗਾ ਜੀ ਆਪਣਾ ਮਹਾਰਾਜਾ ਰਣਜੀਤ ਸਿੰਘ ਦਾ ਕਿਲ੍ਹਾ। ਸੋ ਅੱਜ ਹੈਗਾ ਬੰਦ ਤੇ ਕੱਲ੍ਹ ਸੀਗਾ ਓਪਨ, ਤੇ ਕੱਲ੍ਹ ਆਪਾਂ ਆਪਣੇ ਪਿੰਡ ਗਏ ਚਲੇ, ਤਾਂ ਕਰਕੇ ਇਹ ਅੰਦਰੋਂ ਅੱਜ ਹੈਗਾ ਬੰਦ, ਬਾਹਰੋਂ ਵੇਖ ਲਓ। ਸੋ ਕਾਫੀ ਚੀਜ਼ਾਂ ਮੇਰੀਆਂ ਮਿਸ ਹੋ ਗਈਆਂ ਸ਼ਾਹੀ ਕਿਲਾ। ਸੋ ਕਾਫੀ ਜਣੀ ਇੱਥੇ ਚੀਜ਼ਾਂ ਜਿਹੜੀਆਂ ਦੇਖਣ ਯੋਗ ਸੀਗੀਆਂ ਉਹ ਮੇਰੇ ਤੋਂ ਮਿਸ ਹੋ ਗਈਆਂ, ਕਿਉਂਕਿ ਟਾਈਮ ਬਹੁਤ ਘੱਟ ਸੀਗਾ। ਸੋ ਸਮੇਂ ਦੀ ਕਰਕੇ ਜੇ ਅੱਜ ਦਾ ਦਿਨ ਇੱਕ ਹੋਰ ਹੁੰਦਾ ਫਿਰ ਸਾਰੇ ਵਿਜ਼ਿਟ ਕਰ ਲੈਣਾ। ਚਲੋ ਨੈਕਸਟ ਟਾਈਮ ਬਾਬੇ ਨੇ ਮਿਹਰ ਕੀਤੀ ਫੇਰ ਆਵਾਂਗੇ ਤੇ ਤੁਹਾਨੂੰ ਵੀ ਦਿਖਾਵਾਂਗੇ। ਤੇ ਅੱਜ ਡੇਰਾ ਸਾਹਿਬ ਲਾਹੌਰ ਤੋਂ ਸਾਡੀ ਆ ਵਾਪਸੀ। ਦੇਖਦੇ ਹਾਂ ਕਿੰਨੇ ਟਾਈਮ ਤੱਕ, ਕਦੋਂ ਤੱਕ, ਸ਼ਾਮ ਤੱਕ ਪਹੁੰਚਦੇ ਹਾਂ। ਤੇ ਬਣੇ ਰਹੋ ਵੀਡੀਓ ਦੇ ਨਾਲ ਤੇ ਚੱਲਦੇ ਹਾਂ ਫਿਰ। ਆਜੋ ਆਪਾਂ ਨਹਾ ਧੋ ਕੇ ਰੈਡੀ ਹਾਂ ਤੇ ਸਮਾਨ ਚੱਕਦੇ ਹਾਂ, ਪ੍ਰਸ਼ਾਦਾ ਪਾਣੀ ਛਕਦੇ ਹਾਂ, ਫਿਰ ਚੱਲਦੇ ਹਾਂ। ਮੈਨੂੰ ਤਾਂ ਅੱਗੇ ਪੁਲਿਸ ਵਾਲੇ ਕਹਿੰਦੇ ਸੀ, ਕਹਿੰਦੇ ਤੂੰ ਜਮਾਂ ਹੀ ਪਾਕਿਸਤਾਨੀ ਲੱਗਦਾ, ਜਮਾਂ ਨਹੀਂ ਪਤਾ ਲੱਗਦਾ। ਮੈਨੂੰ ਜਿੱਥੇ ਵੀ ਪੁਲਿਸ ਵਾਲੇ ਰੋਕਦੇ ਸੀ ਉਹ ਸਮਝਦੇ ਸੀ ਮੁਲਾਜ਼ਮ ਆ। ਕੋਈ ਕਹਿ ਦਿੰਦਾ ਸੀ ਤੂੰ ਇੱਧਰਲਾ I card ਚੰਗੀ ਤਰ੍ਹਾਂ ਦੇਖਦੇ ਸੀ, ਉਹ ਕਹਿੰਦੇ ਤੂੰ ਪੱਗ ਕਿਉਂ ਨਹੀਂ ਬੰਨੀ। ਸੋ ਜਿਹਨੇ ਪੱਗ ਬੰਨੀ ਹੁੰਦੀ ਆ ਉਹਨੂੰ ਤਾਂ ਫਿਰ ਦੂਰੋਂ ਹੀ ਪਛਾਣ ਲੈਂਦੇ ਆ। ਤੇ ਬਾਕੀ ਆਪਾਂ ਇੱਕ ਪਹਿਰਾਵਾ ਉੱਦਾਂ ਦਾ ਪਾਉਂਦੇ ਆ, ਹੈ ਵੀ ਉਹਨਾਂ ਵਾਂਗੂ, ਤੇ ਤਾਂ ਕਰਕੇ ਪਤਾ ਨਹੀਂ ਸੀ ਲੱਗਦਾ ਵੀ ਪਾਕਿਸਤਾਨੀ ਆ ਕਿ ਇੰਡੀਅਨ। ਮੇਰੀ ਤਾਂ ਆਪਦੀ ਖੁਦ ਦੀ ਸੰਗਤ ਕਹਿ ਦਿੰਦੀ ਸੀ ਵੀ ਹੌਟਸਪੋਟ ਛੱਡੀ, ਉਹਨਾਂ ਨੇ ਕਿਹਾ ਸ਼ਾਇਦ ਪਾਕਿਸਤਾਨੀ ਆ, ਕਿਉਂਕਿ ਆਪਾਂ ਕੁੜਤੇ ਹੀ ਉੱਦਾਂ ਦੇ ਪਾਉਂਦੇ ਆ, ਹਨਾ। ਸੋ ਵੀਡੀਓ ਨੂੰ ਪਿਆਰ ਦੇਣ ਲਈ ਸਾਰਿਆਂ ਦਾ ਧੰਨਵਾਦ ਆ। ਜਿਉਂਦੇ ਵਸਦੇ ਰਹੋ। ਜਾ ਕੇ ਕਣਕ ਵੀ ਵੱਢਣੀ ਆ ਤੇ ਸਰੋਂ ਵੀ ਕੱਢਣੀ ਆ। ਤੇ ਕੱਲ੍ਹ ਮੀਂਹ ਗੜੇ ਵੀ ਆਪਣੇ ਕਾਫੀ ਪੈ ਗਏ ਆ, ਬਾਕੀ ਅੱਜ ਜਾ ਕੇ ਦੇਖਾਂਗੇ ਕਿੰਨਾ ਕੁ ਨੁਕਸਾਨ ਆ। ਬਾਕੀ ਜਿੰਨਾ ਬਾਬੇ ਨਾਨਕ ਨੇ ਦੇਣਾ ਦੇ ਹੀ ਦੇਣਾ। ਸੋ ਓਵਰਆਲ ਜੇ ਮੈਂ ਗੱਲ ਕਰਦਾ ਸਾਰੇ ਟੂਰ ਦੀ, ਚਲੋ ਉਹ ਇੱਕ Vlog ਮੈਂ ਵੱਖਰਾ ਬਣਾਉਂਗਾ, ਪਰ ਇਹਦੇ 'ਚ ਮੈਂ ਇਹ ਦੱਸਦਾ ਵੀ ਹੈ ਥੋੜ੍ਹਾ ਜਿਹਾ ਜਥੇ ਦੇ ਵਿੱਚ ਔਖਾ, ਪਰ ਬਾਕੀ ਹੈ ਉਹ ਵਧੀਆ ਵੀ ਆ। ਬਾਕੀ ਉਹ ਜਦੋਂ ਮੈਂ ਨੈਕਸਟ Vlog ਪਿੰਡ ਜਾ ਕੇ ਬਣਾਉਂਗਾ, ਉਹਦੇ 'ਚ ਤੁਹਾਨੂੰ ਸਾਰੀ ਏ ਟੂ ਜ਼ੈਡ ਖਰਚਾ ਕਿੰਨਾ ਹੋਇਆ ਜਾਂ ਕੀ ਹਿਸਾਬ ਕਿਤਾਬ ਆ, ਸਾਰੀ ਏ ਟੂ ਜ਼ੈਡ ਦੱਸੂਗਾ, ਕਿੰਨੀ ਤਕਲੀਫ, ਕਿੰਨਾ ਕੀ ਹਿਸਾਬ ਕਿਤਾਬ ਆ, ਕਿਵੇਂ ਵੀਜ਼ਾ ਲੱਗਦਾ, ਉਹ ਤੁਹਾਨੂੰ ਅਗਲੇ ਵੀਡੀਓ 'ਚ ਦੱਸਾਂਗੇ। ਤੇ ਹੁਣ ਆਪਾਂ ਕਿਰਾਂ ਚੱਲਦੇ ਹਾਂ, Vlog ਕਰਦੇ ਹਾਂ ਇੱਥੋਂ ਕੰਟੀਨਿਊ। ਲਓ ਜੀ, ਬੱਸਾਂ ਲੱਗ ਗਈਆਂ, ਸੰਗਤ ਦੀ ਹੈਗੀ ਪੂਰੀ ਤਿਆਰੀ। ਆਹ ਦੇਖੋ ਜੀ, ਫਿਲਹਾਲ ਆਪਾਂ ਅੰਦਰ ਚੱਲਦੇ ਹਾਂ ਗੁਰੂ ਘਰ 'ਚ। ਕਿਲ੍ਹੇ ਦੇ ਬਿਲਕੁਲ ਸਾਹਮਣੇ ਹੀ ਆ ਸ਼ਹੀਦੀ ਅਸਥਾਨ ਡੇਰਾ ਸਾਹਿਬ ਲਾਹੌਰ। ਬਾਕੀ ਇਹ ਹੈ ਜੀ ਸ਼ਾਹੀ ਕਿਲਾ, ਜਿੱਥੇ ਕਿ ਆਪਾਂ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ ਰਾਜ। ਸੋ ਅੰਦਰ ਕੱਲ੍ਹ ਜਾਣਾ ਸੀ, ਜਾਇਆ ਨਹੀਂ ਗਿਆ। ਇਹ ਹੈ ਜੀ ਸ਼ਾਹੀ ਕਿਲਾ ਲਾਹੌਰ ਦਾ, ਜਿੱਥੇ ਰਾਤ ਇਵੈਂਟ ਸੀਗਾ ਉਹ ਵੀ ਵਿੱਚ ਹੀ ਆ, ਇੱਧਰ ਸਾਹਮਣੇ ਸੀ। ਲਓ ਜੀ, ਹੁਣ ਹੋ ਗਿਆ ਓਪਨ ਤੇ ਤੁਹਾਨੂੰ ਵਿਜ਼ਿਟ ਕਰਾ ਦਿੰਨੇ ਆ ਸ਼ਾਹੀ ਕਿਲਾ। ਸੋ ਦਿਖਾਉਂਦੇ ਆ ਤੁਹਾਨੂੰ ਸ਼ਾਹੀ ਕਿਲਾ ਮਹਾਰਾਜਾ ਰਣਜੀਤ ਸਿੰਘ ਜੀ ਦਾ। ਮੇਰੇ ਕਰਮਾਂ 'ਚ ਸੀਗਾ। ਚਲੋ ਜਾਂਦੇ ਜਾਂਦੇ ਇਹ ਵੀ ਦੇਖ ਲੈਂਦੇ, ਉੱਧਰ ਬੱਸਾਂ ਵੀ ਲੱਗੀਆਂ, ਪਰ ਤੁਹਾਨੂੰ ਵਿਊ ਦਿਖਾ ਦਿੰਦਾ ਸ਼ਾਹੀ ਕਿਲੇ ਦਾ। ਆ ਲਓ ਜੀ,
ਅੱਛਾ, ਉਹ ਉਸਤਾਦ ਸ਼ਹੀਦ ਦਾ ਮੁੰਡਾ।
ਦੇਖੋ ਜੀ ਗੇਟ ਮੇਨ ਸ਼ਾਹੀ ਕਿਲੇ ਦਾ ਇਹ। ਲਓ ਜੀ, ਇਹ ਸਾਰਾ ਅੰਦਰ ਵਿਜ਼ਿਟ ਕਰਾਉਂਦੇ ਆ। ਆਹ ਦੇਖੋ ਜੀ, ਕਿਸੇ ਟਾਈਮ ਇੱਥੇ ਰੌਣਕਾਂ ਹੁੰਦੀਆਂ ਸੀ ਤੇ ਖਾਲਸੇ ਦਾ ਰਾਜ ਹੁੰਦਾ ਸੀ। ਆਹ ਲਓ ਜੀ, ਇਹ ਆ ਸ਼ਾਹੀ ਕਿਲਾ, ਅੰਦਰ ਬੜੀਆਂ ਚੀਜ਼ਾਂ ਨਿਸ਼ਾਨੀਆਂ ਨੇ। ਲਓ ਜੀ, ਵਾਪਸੀ ਹੋ ਗਈ ਹੈ ਸੰਗਤ ਦੀ। ਉਹ ਪਾਤੇ ਆ ਚੱਲ ਸਾਢੇ ਅੱਠ ਵਜੇ ਹੁਣ ਬੱਸਾਂ ਕਹਿੰਦੇ ਜਿਹੜੀ 'ਚ ਮਰਜ਼ੀ ਬਹਿ ਜਾਓ, ਭੀੜ ਭੜੱਕਾ ਧੱਕਾ ਮੁੱਕੀ। ਉਹ ਜਿਹੜਾ ਸਿਸਟਮ ਆ ਨਾ, ਉਹ ਬੱਸਾਂ ਤੇ ਬਹੁਤ ਔਖਾ। ਤੇ ਮੈਂ ਤੁਹਾਨੂੰ ਇਹੀ ਕਹਿਣਾ ਵੀ ਇਹਦਾ ਸਿਸਟਮ, ਸਾਡੀ ਛਿਆਹਠ ਨੰਬਰ ਬੱਸ ਆ, ਇਹ ਕਹਿੰਦੇ ਆ ਜਿਹਦੇ 'ਚ ਮਰਜ਼ੀ ਬਹਿ ਜਾਓ। ਸੰਗਤ ਇੱਕ ਦੂਜੇ ਨਾਲ ਲੜਦੀ ਆ ਵੀ ਬਹੁਤ ਜ਼ਿਆਦਾ, ਕੋਈ ਸਿਸਟਮ ਨਹੀਂ ਹੈਗਾ। ਭਕਾਈ ਬੱਸਾਂ 'ਚ ਬਹਿਣ ਲੱਗਿਆ ਤੇ ਉਤਰਨ ਲੱਗਿਆ ਬਾਹਲੀ ਜ਼ਿਆਦਾ ਹੁੰਦੀ। ਬਹੁਤ ਔਖਾ ਹੈ ਸਿਸਟਮ ਜਥੇ 'ਚ ਬੱਸਾਂ 'ਚ ਨਾ, ਬਹੁਤ ਸਿਸਟਮ ਸਹੀ ਨਹੀਂ ਹੈਗਾ। ਇਹ ਤਾਂ ਤਕੜੇ ਹੀ ਆ ਬੰਦੇ ਜਿਹੜੇ ਆ ਗਏ, ਪਰ ਹੈ ਬਹੁਤ ਔਖਾ। ਨਾ ਨੀਂਦ ਪੂਰੀ ਹੁੰਦੀ ਆ, ਨਾ ਕਿਤੇ ਦਰਸ਼ਨ ਹੁੰਦੇ ਚਾਹੀ ਤਰ੍ਹਾਂ, ਭੱਜ ਭਜਾਈ ਭੱਜ ਭਜਾਈ ਬਸ। ਆਹ ਵੇਖੋ ਬਈ, ਸਾਰੀ ਸੰਗਤ ਕਿੱਥੋਂ ਤੋਂ ਕਿਉਂ ਕਿੱਥੇ ਆ ਗਈ ਆ। ਆਹ ਵੇਖੋ, ਕੋਈ ਸਿਸਟਮ ਨਹੀਂ ਹੈਗਾ, ਜਿੱਧਰ ਨੂੰ ਸੂਤ ਲੱਗਦਾ ਉੱਧਰ ਨੂੰ ਚੱਲੀ ਜਾਂਦਾ ਕੰਮ। ਅੱਗੋਂ ਭਰੀਆਂ ਹੀ ਆਉਂਦੀਆਂ ਬੱਸਾਂ, ਕੋਈ ਪੁੱਛਣ ਗਿੱਛਣ ਵਾਲਾ ਨਹੀਂ ਇੱਥੇ। ਕਾਫੀ ਦਿਨਾਂ ਦਾ ਇਦਾਂ ਹੀ ਪ੍ਰੋਗਰਾਮ ਚੱਲਦਾ, ਬਸ ਇੱਕ ਰੈਸਟ ਕਰੀਦੀ ਆ, ਉਦੋਂ ਨੂੰ ਰਾਤ ਹੋ ਜਾਂਦੀ ਆ, ਬਸ ਬੱਸਾਂ 'ਚ ਹੀ ਖੱਜਲ ਹੋਈ ਜਾਂਦੇ ਆ। ਯਾਤਰਾ ਜ਼ਰੂਰ ਕੀਤੀ ਆ, ਪਰ ਆਵਾਜਾਈ ਨਾਲ ਬਹੁਤ ਜ਼ਿਆਦਾ ਕੀਤੀ ਆ। ਆ ਬੈਠੀ ਸੰਗਤ ਬਾਈ ਬੱਸਾਂ ਦੀ ਵੇਟ ਤੇ, ਬੱਸਾਂ ਸਿਰਿਓਂ ਹੀ ਭਰੀ ਜਾਂਦੀਆਂ। ਸਾਰੀ ਸੰਗਤ ਬਾਹਲੀ ਧੱਕਾ ਮੁੱਕੀ ਕਰਦੀ। ਆਹ ਦੇਖੋ, ਦੂਰ ਤੱਕ ਬੈਠੀਆਂ ਨਾ ਪਾਰਕਾਂ 'ਚ। ਅਸੀਂ ਤਾਂ ਬਹਿ ਗਏ ਆ ਬੱਸ 'ਚ, ਕਦੇ ਕਿਹੜੀ ਬੱਸ 'ਚ ਬੈਠੇ ਆ ਤੇ ਕਦੇ ਕਿਹੜੀ ਬੱਸ 'ਚ ਬੈਠੇ ਆ। ਬਹੁਤ ਜ਼ਿਆਦਾ ਆਵਾਜਾਈ ਬਾਈ। ਪਹੁੰਚ ਗਏ ਜੀ ਵਾਹਗਾ ਬਾਰਡਰ, ਦੇਖਦੇ ਅੰਦਰ ਕੀ ਮਾਹੌਲ ਆ। ਕਿ ਡੰਮੀ ਆ, ਓਰੀਜਨਲ ਆ। ਕੰਮ ਚੱਲੀ ਜਾਂਦਾ ਇਹਨਾਂ ਦਾ ਵੀ, ਪੂਰਾ ਹਾਈ ਫਾਈ ਬਣਾ ਦੇਣਾ ਇਹਨਾਂ ਨੇ ਵੀ ਵਾਹਗਾ ਬਾਰਡਰ ਨੂੰ। ਆਪਣਾ ਅਟਾਰੀ ਬਾਰਡਰ ਆ, ਇਹਨਾਂ ਦਾ ਵਾਹਗਾ ਬਾਰਡਰ ਆ। ਲਓ ਜੀ, ਪਹੁੰਚ ਗਈਆਂ ਸੰਗਤਾਂ। ਆ ਜਾਓ ਪਿਆਰਿਓ, ਆ ਜਾਓ। ਦਸਾਂ ਦਿਨਾਂ ਬਾਅਦ ਵਾਪਸੀ ਆਏ, ਦਸਵਾਂ ਦਿਨ। ਕਾਰਡ ਦਿਓ। ਲਓ ਜੀ, ਚਲੋ ਜੀ, ਲੈ ਲਿਆ I card ਅਗਲਿਆਂ ਨੇ। ਕਰਾਉਨੇ ਅੱਗੇ ਇਮੀਗ੍ਰੇਸ਼ਨ ਕੇ ਪਾਉਂਦੇ ਆ, ਵੇਖੋ। ਕਹਿੰਦੇ ਲਓ ਸਾਹ ਬੈਠ ਕੇ ਇੱਥੇ ਕੁਰਸੀਆਂ ਤੇ। ਹੁਣ ਅੰਦਰ ਅੱਗੇ ਇਮੀਗ੍ਰੇਸ਼ਨ ਫੇਰ ਹੋਊਗੀ। ਜਿੰਨਾ ਸੋਚਿਆ ਸੀ ਟਾਈਮ ਲੱਗੂਗਾ ਓਨਾ ਲੱਗਿਆ ਹੀ ਨਹੀਂ। ਪਹਿਲਾਂ ਹੀ ਕਲੀਅਰ ਸੀ, ਬੱਸ ਪਹਿਲਾਂ ਹੀ ਰੋਕ ਲਈ ਸੀ ਤੇ ਆਪਾਂ ਹੋ ਗਏ ਆ ਬਾਹਰ ਇਮੀਗ੍ਰੇਸ਼ਨ ਕਰਾ ਕੇ। ਅੱਜ ਤਾਂ ਮੈਂ ਕਹਿੰਦਾ ਪੰਜ ਮਿੰਟ ਹੀ ਲੱਗੇ ਆ। ਚਲੋ ਹੁਣ ਐਂਟਰ ਕਰਦੇ ਆ ਅੱਗੇ ਇੰਡੀਆ ਦੇ ਵਿੱਚ। ਬੰਦੇ ਆਉਂਦੇ ਆ ਮੇਰੇ ਪਿੱਛੇ। ਅੱਜ ਤਾਂ ਬਹੁਤ ਸੌਖੀ ਹੋ ਗਈ। ਇੱਕ ਗੱਲ ਕਹਿਣਾ ਬਈ, ਆਪਣੀ ਜਿਹੜੀ ਸੰਗਤ ਆ ਨਾ, ਕੋਈ ਕਿਸੇ ਦਾ ਸਬਰ ਨਹੀਂ, ਕੋਈ ਸਿਆਣਾ ਨਹੀਂ, ਕੋਈ ਨਿਆਣਾ ਨਹੀਂ।
ਸਬਰ ਹੈ ਨਹੀਂ।
ਇੱਥੇ ਮੈਂ ਕਹਿੰਦਾ ਨਾ ਐ ਲੜਦੇ ਨਾ, ਐ ਘਰੇ ਨਹੀਂ ਲੜਦਾ ਕੋਈ। ਇੱਥੇ ਗੁਰੂ ਘਰੋਂ ਆਏ ਆ, ਜਿੰਨੇ ਵੀ ਸੰਗਤ ਆ ਨਾ, ਇੱਥੋਂ ਕਿਤੇ ਲੰਘਦੀ ਆ, ਇੱਕ ਦੂਜੇ ਨੂੰ ਬਾਹਰ ਗਾਲਾਂ ਕੱਢਦੇ ਲੜਦੇ ਆ। ਆਹ ਆਪਣੀ ਸੰਗਤ ਦਾ ਹਾਲ ਤੁਸੀਂ ਨਾ, ਮੈਂ ਤੁਹਾਨੂੰ ਵੀਡੀਓ ਸਾਰੀਆਂ ਦਿਖਾਇਆ ਨਾ, ਆਹ ਹਾਲ ਆ। ਕੋਈ ਸਿਆਣਾ ਨਹੀਂ, ਕੋਈ ਬਿਆਣਾ ਨਹੀਂ। ਮੈਂ ਨਾ ਵੇਂਦਾ ਹੀ ਕੋਈ ਨਹੀਂ। ਜੇ ਮਾੜਾ ਜਿਹਾ ਅੱਗੇ ਜਾਂਦਾ ਨਾ, ਇਹ ਲੜਨ ਤੱਕ ਪੈਂਦੇ ਆ ਵੀ ਅਗਲੇ ਨੂੰ ਸ਼ਾਇਦ ਵੱਢ ਦਾਂਗੇ। ਆਹ ਹਾਲ ਆ ਸਾਡੇ, ਦੇਖ ਲਓ ਲਾਈਨਾਂ ਲੱਗੀਆਂ ਪਿੱਛੇ ਤੱਕ। ਤੁਹਾਨੂੰ ਅੱਗੇ ਵੀ ਦਿਖਾ ਦੇ ਲਓ, ਇੱਥੋਂ ਮਾੜਾ ਜਿਹਾ ਵੀ ਨਾ ਅੱਗੇ ਲੰਘਣ। ਲਓ ਜੀ, ਇੰਡੀਆ 'ਚ ਹੋ ਗਏ ਐਂਟਰ, ਇੰਡੀਆ 'ਚ ਹੋ ਗਏ ਐਂਟਰ ਤੇ Pakstan ਨੂੰ ਕਰਤਾ ਬਾਏ ਬਾਏ। ਫਿਰ ਮਿਲਦੇ ਆ ਬਾਬੇ ਨਾਨਕ ਦੀ ਕਿਰਪਾ ਨਾਲ। ਕੇਰਾਂ ਹੁਣ ਇੰਡੀਆ 'ਚ ਐਂਟਰ। ਹਾਂ, ਉੱਥੋਂ ਬੱਸਾਂ ਲੈ ਜਾਣਗੇ। ਵੇਲੋ ਲਾਈਨਾਂ ਲੱਗੀਆਂ। ਹੱਦ ਤਾਂ ਫੌਜ ਨੂੰ ਨਹੀਂ ਉਤਰਨ ਦਿੰਦੇ, ਕਿਉਂ ਐਂ ਮਾਰਦੇ ਧੱਕਾ ਬਾਈ। ਇਮੀਗ੍ਰੇਸ਼ਨ ਤਾਂ ਹੋ ਗਈ ਮਿੰਟ 'ਚ, ਪਰ ਲੋਕ ਧੱਕਾ ਬਹੁਤ ਕਰਦੇ ਸਮਾਨ ਪਿੱਛੇ ਬਈ, ਬਹੁਤ ਜ਼ਿਆਦਾ। ਸਬਰ ਨਹੀਂ ਹੈਗਾ ਕਿਸੇ ਨੂੰ। ਆਪਾਂ ਡਨ ਹੋ ਗਏ, ਹੁਣ ਬਾਹਰ ਨਿਕਲਦੇ ਹਾਂ। ਇੱਥੇ ਗੁਰੂ ਘਰ ਵੱਲੋਂ ਲੱਗਾ ਲੰਗਰ ਚਾਹ ਪਕੌੜਿਆਂ ਦਾ, ਇੱਧਰ ਪ੍ਰਸ਼ਾਦੇ ਪਾਣੀ ਦਾ, ਆਪਾਂ ਵੀ ਛਕਦੇ ਹਾਂ। ਹੁਣ ਥੋੜਾ ਸਕੂਨ ਮਿਲਿਆ ਬਾਹਰ ਆ ਕੇ ਰਿਲੈਕਸ, ਨਹੀਂ ਤਾਂ ਲੈਣਾ ਹੀ ਲੈਣਾ। ਲਓ ਬਈ ਮਿੱਤਰੋ, ਸਾਰਾ ਕੰਮ ਕਰ ਕਰਕੇ ਡਨ, ਇਮੀਗ੍ਰੇਸ਼ਨ ਕਰਾ ਕੇ, ਚੈਕਿੰਗ ਚੁਕਿੰਗ ਕਰਾ ਕੇ ਆ ਕੇ ਬਾਹਰ ਇੱਧਰ ਆ ਕੇ ਲੋਕਾਂ ਲੈਣ ਵਾਲੇ ਤੇ ਅਸੀਂ ਚੱਲੇ ਹੁਣ ਆਪਦੇ ਵੇਹਣੇ ਕਿੱਧਰ ਨੂੰ ਜਾਂਦੇ ਆ। ਆ ਗਏ ਆਪਣੇ ਬੰਦੇ, ਚਲੋ ਜੀ ਉਹ ਦਿਓ। ਲਓ ਬਈ ਮਿੱਤਰੋ, ਕੇਰਾਂ ਆਟੋ ਕਰਾ ਲਿਆ ਤੇ ਹੋਰ ਕਿਵੇਂ, ਚੜ੍ਹਦੀ ਕਲਾ?
ਵਧੀਆ ਵਧੀਆ ਸ਼ਾਹ ਜੀ, ਵਧੀਆ।
ਚਲੋ ਬੰਦਾ ਮਿਲ ਗਿਆ ਆਪਾਂ ਨੂੰ ਘੈਂਟ। ਇਹ ਹੁਣ ਬੱਸ ਅੱਡੇ ਤੇ ਜਾਊਗਾ ਤੇ ਉੱਥੋਂ ਆਪਾਂ ਚੱਲਦੇ ਬੱਸਾਂ ਤੇ। ਯਾਤਰਾ ਸਾਡੀ ਹੋ ਗਈ ਵਧੀਆ ਤੇ ਸੰਗਤ ਸਾਰੀ ਚਲੀ ਜਾਂਦੀ ਹੈ। ਕਿਹੜਾ ਪਿੰਡ ਵੀਰ ਦਾ?
ਬਣੀ ਹੈਗੀ।
ਬਣੀ ਹੈਗੀ, ਠੀਕ ਹੋ ਗਿਆ।
ਅਟਾਰੀ ਬਾਰਡਰ ਤੇ।
ਠੀਕ ਹੈ, ਠੀਕ ਹੈ, ਠੀਕ ਹੈ। ਵਧੀਆ ਕੰਮ ਕਰ।
ਹਾਂਜੀ ਹਾਂਜੀ, ਬਹੁਤ ਵਧੀਆ।
ਚਲ ਲਓ ਜੀ, ਪਹੁੰਚ ਗਏ ਅੰਮ੍ਰਿਤਸਰ ਸ਼ਹਿਰ। ਤੇ ਇੱਥੇ ਹੁਣ ਇੰਗਲਿਸ਼ ਲਿਖੀ ਹੈ ਤੇ ਹੋਰ ਹੀ ਲੱਗਦੇ ਬਾਜ਼ਾਰ ਖਾਲੀ ਖਾਲੀ ਜਿਹੇ। ਉਹਦੇ ਥੋੜੇ ਜਿਹੇ ਭਰੇ ਭਰੇ ਲੱਗਦੇ ਸੀ, ਬਾਕੀ ਉਰਦੂ ਲਿਖਿਆ ਹੁੰਦਾ ਸੀ। ਲਓ ਹੁਣ ਚੱਲਦੇ ਆਂ ਇੱਥੋਂ ਬੱਸ ਤੇ, ਚੱਲਦੇ ਆਂ ਫਿਰ ਤੁਹਾਨੂੰ ਪਿੰਡ ਜਾ ਕੇ। ਕੌਣ ਆਇਆ ਇੱਧਰ? ਹੈਲੋ ਰਾਣਿੰਦਰ, ਇੱਧਰ ਸਤਿ ਸ਼੍ਰੀ ਅਕਾਲ ਪਾ ਦੇ ਮੈਨੂੰ। ਤਾਏ ਨੂੰ ਸਤਿ ਸ਼੍ਰੀ ਅਕਾਲ ਨਹੀਂ ਪਾਉਣੀ? ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਜੀ? ਲੱਗ ਗਿਆ ਜੀ। ਹੋਰ ਖੁਸ਼ੀਆਂ ਕਿਵੇਂ? ਓਕੇ ਰਿਪੋਰਟ ਆ? ਹਾਂ ਬਈ ਦਿਲਪ੍ਰੀਤ, ਕਿਵੇਂ?